Hello guys, welcome to my new vlog. I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਅਸੀਂ ਚੱਲੇ ਹਾਂ ਗੋਇੰਦਵਾਲ ਸਾਹਿਬ ਮੇਲਾ ਵੇਖਣ। ਤੁਹਾਨੂੰ ਮਿਲਦੇ ਹਾਂ ਰਾਸਤੇ ਵਿੱਚ। ਸੱਚ ਬਹੁਤ ਭੀੜ ਸੀ, ਸਾਰੇ ਯਾਤਰੀ ਮੇਲਾ ਵੇਖਣ ਹੀ ਚੱਲੇ ਸੀ ਤੇ ਟ੍ਰੇਨ ਆਉਂਦੀ ਸੀ, ਟ੍ਰੇਨ ਦਾ ਟਾਈਮ ਹੋ ਗਿਆ ਸੀ। ਅਸੀਂ ਖਲੋਤੇ ਪਹੁੰਚ ਗਏ ਗੁਰਦੁਆਰਾ ਦੇ ਬਾਹਰ। ਅਸੀਂ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਹਾਂ ਕਿੰਨੀ ਕੁ ਸੰਗਤ ਆਈ ਹੋਈ ਸੀ। ਜੁੜੇ ਰਹੋ ਇਸ ਬਲੌਗ ਦੇ ਨਾਲ। ਓਕੇ, ਕਰੋ ਦਰਸ਼ਨ ਬਾਬੇ ਦੇ।
ਆਸ ਦਾ ਬੂਰ ਲੱਗੇ।
ਗਿਆ ਇਸ ਵਾਰ ਚੜ੍ਹਦੀ ਕਲਾ ਵਾਲਾ ਜੀਵਨ ਪਾਵਨ ਪੁਰਬ ਸ਼ਤਾਬਦੀਆਂ ਮਨਾਉਣ ਦੇ ਉਦਮ।
ਟੇਕ ਲਿਆ ਸੀ ਮੱਥਾ। ਪਹਿਲਾਂ ਅਰਦਾਸ ਸੁਣੀ, ਫਿਰ ਟੇਕਿਆ ਸੀ ਮੱਥਾ। ਹੁਣ ਚੱਲੀਏ ਦੀਵਾਨ ਹਾਲ 'ਚ।
ਹੋਵੇ ਨਜ਼ਰ ਸਵੱਲੀ ਜੇ, ਗੂੰਗਿਆਂ ਤੋਂ ਗੀਤ ਕਹਾ ਦੇਣਾ, ਚੜ੍ਹ ਪਿਘਲੇ ਜਾਣ ਪਹਾੜੀ ਤੇ, ਮੁਗਲਾਂ ਤੋਂ ਅਰਥ ਕਰਾ। ਕਹਿੰਦੇ ਮਿਲਦਾ ਫਿਰ ਮੇਵਾ ਹੈ, ਸੇਵਾ ਦੇ ਵਿੱਚੋਂ ਕਹਿੰਦੇ।
ਤਨ ਮਨ ਧਨ ਧਨ ਤਨੇਹੀ, ਤਨ ਮਨ ਤਨ ਧਨ ਤਨੇਹੀ ਸਫਲਾ ਬਣਾ ਰਹੀ ਹੈ। ਚਾਰ ਸੌ ਪੰਜਾਹ ਸਾਲਾ ਸੰਗਤ ਮਨਾ ਰਹੀ ਹੈ ਧਰਤੀ ਧੰਨ ਗੋਇੰਦਵਾਲ ਦੀ।
ਮਹਿਮਾ ਕਹਿੰਦੇ ਲਿਖ ਲੂ ਮਹਿਮਾ ਲਿਖਣੇ ਤੋਂ ਬਾਰੀ ਐ, ਧੰਨ ਗੁਰੂ ਅਮਰਦਾਸ ਦੀ ਲੀਲਾ ਨਿਆਰੀ ਐ।
ਮੈਂ ਤੇ ਮੰਮਾ ਉਹਨਾਂ ਨੇ ਪੀਤੀ ਚਾਹ ਨਾਲ ਬ੍ਰੈਡ ਵਾਲੇ ਪਕੌੜੇ, ਬਹੁਤ ਟੇਸਟੀ ਸੀ ਤੇ ਬਹੁਤ ਜ਼ਿਆਦਾ ਭੀੜ ਸੀ। ਤੇ ਅਸੀਂ ਖਾ ਪੀ ਕੇ ਕੀਤੀ ਥੋੜ੍ਹੀ ਸ਼ੋਪਿੰਗ, ਖਾ ਪੀ ਕੇ ਥੋੜ੍ਹੀ ਕੀਤੀ ਸ਼ੋਪਿੰਗ। ਫਿਰ ਅਸੀਂ ਥੋੜ੍ਹੇ ਬਹੁਤੇ ਟੋਇਜ਼ ਲਏ, ਟੋਏ ਲੈ ਕੇ ਫਿਰ ਅਸੀਂ ਪਹੁੰਚ ਗਏ ਲੰਗਰ ਹਾਲ 'ਚ। ਉੱਥੇ ਅਸੀਂ ਬ੍ਰੈਡ ਸੈਂਡਵਿਚ ਅਤੇ ਪਾਸਤਾ ਅਸੀਂ ਖਾਧਾ ਅਤੇ ਫਿਰ ਬਹੁਤ ਟੇਸਟੀ ਸੀ। ਓਕੇ। ਅਸੀਂ ਖਾਣ ਪੀਣ ਤੋਂ ਬਾਅਦ ਪਹੁੰਚੇ ਦੀਵਾਨ ਹਾਲ।
ਭਗਤ ਵਛਲ ਕਿਰਪਾ ਨਿਧਾਨ ਦਇਆ ਦੇ ਖਜ਼ਾਨੇ, ਕਲਯੁਗ ਕੇ ਜਹਾਜ਼ ਬਾਣੀ ਕੇ ਮੋਹਿਤ ਵਾਲੀਏ ਕੁਲ ਆਲਮ ਬਖਸ਼ਿੰਦ ਪਿਤਾ ਜੀ।
ਦੀਵਾਨ ਹਾਲ 'ਚ ਪਾਠ ਸੁਣ ਕੇ ਤੁਹਾਨੂੰ ਮਿਲਦੇ ਹਾਂ ਬਾਅਦ 'ਚ।
ਆਓ ਸਰਬੱਤ ਸੰਗਤਾਂ ਸਾਡੀ ਔਰ ਆਪਣੀ ਹਾਜ਼ਰੀ ਪਾਵਨ ਗੁਰਦੇਵ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਲਵਾਉਂਦੇ ਹੋਏ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਆਪਾਂ।
ਬਹੁਤ ਸੰਗਤ ਸੀ। ਅਸੀਂ ਚੱਲੇ ਸੀ ਵਾਪਸ। ਸਾਨੂੰ ਰਸਤੇ ਵਿੱਚ ਮਿਲਿਆ ਸੀ ਨਗਰ ਕੀਰਤਨ। ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ।
ਇਹ ਬਾਬਾ ਬੁੱਢਾ ਸਾਹਿਬ ਬੜਾ ਬੇਅੰਤ ਹੈ। ਆਂਦਾ ਬਾਬਾ ਬੁੱਢਾ ਸਾਹਿਬ ਨੇ ਲੰਗਰ ਲਾ ਦਿੱਤਾ, ਹੁਣ ਰੋਜ਼ ਤੇ ਲੰਗਰ ਲਾਉਣਾ ਬਾਬੇ ਬੁੱਢੇ ਸਾਹਿਬ ਦਾ, ਜੋੜ ਮੇਲਾ ਆਉਣਾ। ਬਾਬਾ ਬੁੱਢਾ ਸਾਹਿਬ ਜੀ ਬੜਾ ਬੇਅੰਤ ਹੈ। ਆਂਦਾ ਤੁਰ ਕੇ ਕਿੱਦਾਂ ਜਾਵਾਂ ਬਲਿਹਾਰੇ ਬਾਬਾ ਬੁੱਢਾ।
ਹਰ ਮਨ ਤਨ ਵਸਿਆ ਸੋਈ, ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈਕਾਰ ਕਰੇ ਸਭ ਕੋਈ।
ਅਕਾਲ ਵੀ ਬੁੱਕ ਕਰ।
ਹੈਲੋ, ਪ੍ਰਸ਼ਾਦਾ ਛਕੇ ਵਾਹਿਗੁਰੂ ਜੀ, ਗਰਮਾ ਗਰਮ ਤੰਦੂਰ ਵਾਲੇ ਪ੍ਰਸ਼ਾਦੇ ਛਕੇ ਵਾਹਿਗੁਰੂ ਜੀ, ਬਦਾਮਾਂ ਵਾਲਾ ਕੜਾਹ ਛਕੇ ਵਾਹਿਗੁਰੂ ਜੀ, ਗਰਮਾ ਗਰਮ ਰਸਗੁੱਲੇ, ਮਠਿਆਈ, ਲੱਡੂ, ਬੂੰਦੀ, ਮਿੱਠੀਆਂ ਤੀਤੀਆਂ ਮਸਾ।
ਕੈਮਰਾ ਲੱਗਾ ਗੱਡੀ।
ਰਸਤੇ ਵਿੱਚ ਮਿਲੇ ਸੀ ਸਾਨੂੰ ਦੋ ਨਗਰ ਕੀਰਤਨ, ਜਿਨ੍ਹਾਂ ਪਿੱਛੇ ਬਹੁਤ ਜ਼ਿਆਦਾ ਸੰਗਤ ਸੀ। ਤੁਸੀਂ ਸਾਰੇ ਜਾਣੇ ਗੋਇੰਦਵਾਲ ਦੇ ਕਰਿਓ ਦਰਸ਼ਨ। ਚਲੋ ਬਾਏ, ਇਸ ਬਲੌਗ ਨੂੰ ਇੱਥੇ ਕਰਦੇ ਖਤਮ। ਧੰਨਵਾਦ, ਬਾਏ।
ਸਿਦਕ ਹੋਵੇ ਕਰਤਾਰ ਤੇ ਦਿਲ ਕਦੇ ਨਹੀਂ ਢਹਿੰਦਾ, ਜਿੱਥੇ ਮਾਲਕ ਰੱਖਦਾ ਏ।